ਆਜੋ ਮਿੱਤਰੋ, ਅੱਜ ਤੁਹਾਨੂੰ ਲੈ ਕੇ ਚੱਲੀਏ ਹਵੇਲੀ। ਆਪਾਂ ਆ ਗਏ ਜੀ ਜਹਾਜ਼ ਦੇ ਕੋਲ। ਜਹਾਜ਼ ਹਵਾਈ ਅੱਡਾ ਕਹਿੰਦੇ ਇਹਨੂੰ ਜੀ, ਵੈਸੇ ਇਹਦਾ ਨਾਂ ਆ ਹਵਾਈ ਅੱਡਾ। ਆਜੋ ਮਿੱਤਰੋ, ਆਪਾਂ ਆ ਗਏ ਜੀ ਹਵੇਲੀ। ਹਵੇਲੀ ਦੇ ਅੰਦਰ ਆਪਾਂ ਹੋ ਗਏ ਐਂਟਰ। ਉੱਥੇ ਇੱਕ ਗੱਡੀਆਂ ਵਾਲੀ ਪਾਰਕਿੰਗ ਦੇ ਵਿੱਚ ਆਪਾਂ ਲੰਘਦੇ ਹੋਏ, ਬਹੁਤ ਵਧੀਆ। ਆਜੋ ਤੁਹਾਨੂੰ ਅੰਦਰੋਂ ਵੀ ਘੁਮਾਈਏ ਹਵੇਲੀ ਦਾ। ਇਹ ਆਪਾਂ ਨੂੰ ਮਿਲਿਆ ਸੱਭਿਆਚਾਰ ਵਾਲਾ ਢੋਲੀ। ਢੋਲੀ ਕੋਲ ਆਪਾਂ ਖੜ੍ਹ ਕੇ ਪਾਇਆ ਭੰਗੜਾ। ਅੱਗੇ ਖੜ੍ਹੀ ਸੀ ਭੈਣ ਛਿੱਕੂ ਲੈ ਕੇ ਰੋਟੀਆਂ ਵਾਲਾ ਛਾਬਾ। ਅੱਗੇ ਇੱਥੇ ਬਹੁਤ ਘੈਂਟ ਘੈਂਟ ਮੰਜੇ, ਪੁਰਾਣੇ ਪੁਰਾਣੇ ਜ਼ਮਾਨੇ ਦੇ ਮੰਜੇ ਡੱਠੇ ਹੋਏ ਸੀ। ਅਤੇ ਆਪਾਂ ਅੱਗੇ ਆ ਗਏ ਇੱਧਰ ਭੈਣ ਕੋਲ। ਭੈਣ ਕੋਲ ਲੈ ਕੇ ਆਪਾਂ ਖਾਧੀ ਚੈਰੀ। ਫਿਰ ਅੱਗੇ ਇੱਧਰ ਬਹੁਤ ਵਧੀਆ ਹੀ ਦੁਕਾਨਾਂ ਦੁਕਾਨਾਂ ਸੀ ਅਤੇ ਜੂਸ ਵਾਲੀਆਂ, ਕੌਫੀ ਵਾਲੀਆਂ, ਹੋਰ ਵੀ ਇੱਧਰ ਗੋਲ ਗੱਪੇ ਵਗੈਰਾ, ਭਟੂਰੇ ਵਗੈਰਾ ਮਿਲਦੇ ਸੀ। ਆਹ ਸੀ ਹਵੇਲੀ ਦਾ ਵਿਊ, ਬਹੁਤ ਘੈਂਟ ਸੀ ਇੱਧਰ। ਉਹ ਪੂਰਾ ਓਲਡ ਵਿਊ ਸੀ ਔਰ ਇੱਥੇ ਪੱਖੇ ਲੱਗੇ ਹੋਏ ਸੀ। ਇੱਧਰ ਬੈਠੀਆਂ ਸੀ ਭੈਣਾਂ, ਭੈਣਾਂ ਇਕੱਠੀਆਂ ਹੋ ਕੇ ਬੈਠੀਆਂ। ਫਿਰ ਆਪਾਂ ਗਏ ਅੱਗੇ, ਖਲੋਇਆ ਚਾਚਾ ਖਲੋਤਾ ਸੀ, ਚਾਚਾ ਖਲੋਤਾ। ਫਿਰ ਅੱਗੇ ਆਪਾਂ ਗਏ, ਅੱਗੇ ਇੱਧਰ ਵੇਖਿਆ ਵਿਊ ਬਹੁਤ ਘੈਂਟ ਆ। ਫਿਰ ਆਪਾਂ ਇੱਧਰ ਨੂੰ ਤੁਰੇ ਗਏ ਸਿੱਧੇ। ਫਿਰ ਮੈਂ ਵਾਪਸ ਮੁੜ ਕੇ ਗਿਆ, ਮੈਨੂੰ ਦੇਖਿਆ, ਮੈਂ ਕਿਹਾ ਬੀਬੀ ਤੇ ਰਹਿ ਗਈ ਮਿਲਣ ਵਾਲੀ, ਬੀਬੀ ਨੂੰ ਮਿਲਦੇ ਹਾਂ। ਫਿਰ ਇੱਥੇ ਮਾਸੀ ਡਈ ਸੀ ਲੱਸੀ ਰਿੜਕਣ, ਆਪਾਂ ਲੱਸੀ ਕੋਲ ਲਈ ਪੀਤੀ। ਲਾਗੇ ਬੈਠਾ ਸੀ ਮਾਸੜ, ਇੱਧਰ ਬੈਠੀ ਚਾਚੀ, ਚਾਚੀ ਦੇ ਸੀ ਨਿਆਣੇ ਜਵਾਕ ਖਿਡਾਉਣ। ਇੱਧਰ ਬੈਠੀ ਸਾਡੀ ਦਾਦੀ, ਦਾਦੀ ਨੂੰ ਮਿਲੇ। ਫਿਰ ਨਿੱਕੀ ਜਿਹੀ ਮੰਜੀ ਡਾਹੀ ਸੀ ਦਾਦੀ ਨੇ, ਆਪਾਂ ਉਹਦੇ ਕੋਲ ਹੋ ਕੇ ਇੱਧਰ ਚੱਲ ਗਏ। ਦਾਦੀ ਕਹਿੰਦੀ ਅੱਗੇ ਘੁੰਮ ਕੇ ਆਓ, ਅੱਗੇ ਦੁਕਾਨਾਂ ਘੁੰਮਣ ਗਏ। ਫਿਰ ਅੱਗੇ ਦੁਕਾਨਾਂ ਦੇ ਵਿੱਚ ਬਹੁਤ ਘੈਂਟ ਘੈਂਟ ਜੁੱਤੀਆਂ ਸੀ। ਜੁੱਤੀਆਂ ਆਪਾਂ ਲਈਆਂ ਨਹੀਂ ਕਿਉਂਕਿ ਆਪਾਂ ਕੋਲ ਪੈਸੇ ਹੈ ਨਹੀਂ। ਫਿਰ ਆਪਾਂ ਅੱਗੇ ਚੱਲਦੇ ਗਏ, ਚੱਲਦੇ ਗਏ। ਫਿਰ ਅੱਗੇ ਬਹੁਤ ਘੈਂਟ ਵਿਊ ਸੀ। ਅੱਗੇ ਤਾਰਾ ਚੰਦ ਹਕੀਮ ਕੋਲ ਆ ਗਏ। ਫਿਰ ਅੱਗੇ ਆਪਾਂ ਦੋ ਮਿੰਟ ਲਈ ਗੇਮਿੰਗ ਖੇਡੀ, ਕਾਰਾਂ ਭਜਾਈਆਂ ਉੱਥੇ ਇੱਕ ਦੂਜੇ 'ਚ ਮਾਰੀਆਂ, ਫੁੱਲ ਇੰਜੋਏ ਕੀਤਾ। ਗੇਮਾਂ ਭਜਾ ਭਜਾ ਕੇ, ਗੱਡੀ ਭਜਾ ਭਜਾ ਕੇ ਇੱਕ ਦੂਜੇ 'ਚ ਮਾਰਦੇ ਸੀ। ਬਹੁਤ ਘੈਂਟ ਵਿਊ ਸੀ ਬਈ, ਬਹੁਤ ਨਜ਼ਾਰੇ ਲਏ, ਫੁੱਲ ਨਜ਼ਾਰੇ ਲਏ। ਇਹ ਮੈਨੂੰ ਜਿਹਦੀ ਗੱਡੀ ਮਿਲੀ ਸੀ ਉਹਦਾ ਸਟੀਅਰਿੰਗ ਟੁੱਟਾ ਹੋਇਆ ਸੀ, ਆਪਾਂ ਹੋਰ ਤੋੜਤਾ ਫਿਰ ਭਜਾ ਭਜਾ ਕੇ। ਉਹ ਨਹੀਂ ਸੀ ਮੰਨਦੇ। ਆਪਾਂ ਉਹਨਾਂ ਨੂੰ ਕਿਹਾ ਗੱਡੀ ਚੇਂਜ ਕਰ ਦਿਓ, ਕਹਿੰਦੇ ਨਹੀਂ, ਤੁਹਾਡੇ ਮਿੰਟ ਖਾ ਮੁੱਕ ਜਾਣੇ ਉਹਨਾਂ ਤੱਕ ਨੂੰ, ਇਹੋ ਚਲਾਓ ਹੁਣ ਗੱਡੀ। ਇਹ ਅੜ ਗਈ ਗੱਡੀ, ਇਹ ਹੁਣ ਪਛਾਣ ਨਹੀਂ ਜਾਂਦੀ। ਆਪਾਂ ਪੁੱਛਿਆ ਭਾਊ ਨੂੰ, ਉਹ ਕਹਿੰਦਾ ਫੋਨ ਛੱਡੇਗਾ ਮਾਮਾ ਤੇ ਫੇਰ ਹੀ ਗਾਂਹ ਪਿਛਾਂਹ ਜਾਊਗੀ, ਇਹਨੂੰ ਮੋੜ ਕੇ ਪਾਸੇ ਨੂੰ। ਫਿਰ ਆਪਾਂ ਇਹਨੂੰ ਮੋੜੀ, ਫਿਰ ਚੱਲੀ ਹੌਲੀ ਜਿਹੀ ਗੱਡੀ। ਫਿਰ ਆਪਾਂ ਜਾ ਕੇ ਉਹਦੇ ਵਿੱਚ ਮਾਰੀ। ਉਹ ਜਿਹੜਾ ਦਿਆ ਸੀ ਆਪਣੇ ਨਾਲ ਦੂਜਾ ਕਮਲਾ ਜਿਹਾ ਗਿਆ ਸੀ ਗਿਆਨੀ। ਫਿਰ ਅੱਗੇ ਆਇਆ, ਤੁਹਾਨੂੰ ਵਿਖਾਉਂਦੇ ਹਾਂ ਸਕੂਲ, ਪੁਰਾਣੇ ਜ਼ਮਾਨੇ ਦਾ ਸਕੂਲ। ਛੋਟੇ ਛੋਟੇ ਬੱਚੇ ਬੈਠੇ ਆਪਣੇ ਭੈਣ ਭਰਾ ਨਿੱਕੇ, ਕਿਉਂਕਿ ਸਾਡੀਆਂ ਤਾਂ ਹੁਣ ਹੋ ਗਈ ਸੀ ਪਲੱਸ ਟੂ, ਬੀ ਏ ਜੋ ਵੀ ਕਰ ਲਿਆ ਹੁਣ ਸਾਡੇ ਕੋਲ। ਇਹ ਆਪਣੇ ਬੈਠੇ ਛੋਟੇ ਛੋਟੇ ਬੱਚੇ।
ਇਹ ਇੱਕ ਨੂੰ ਬਣਾਇਆ ਮੁਰਗਾ, ਇਹਨੂੰ ਮੁਰਗਾ ਬਣਾਇਆ ਤਰੀ ਵਾਲਾ। ਆਇਓ ਅੱਗੇ, ਇੱਧਰ ਆਪਣੀਆਂ ਨਿੱਕੀਆਂ ਨਿੱਕੀਆਂ ਭੈਣਾਂ ਬੈਠੀਆਂ ਸੀ। ਉਹ ਇੱਕ ਸਿੰਟਲ ਜੀ ਵੀ ਬੈਠੀ ਆ ਆਪਣੀ ਭੈਣ ਵਿੱਚ, ਉਹਨੂੰ ਆਪਾਂ ਮਿਲੇ, ਸਤਿ ਸ਼੍ਰੀ ਅਕਾਲ ਬੁਲਾਈ। ਮਾਸਟਰ ਜੀ ਕਹਿੰਦੀ, ਜਾਓ ਹੁਣ ਤੁਸੀਂ ਬਾਹਰ। ਹਾਂਜੀ ਮਿੱਤਰੋ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵੀਰ ਜੀ, ਆਪਾਂ ਬਣਾਇਆ YouTube ਤੇ ਨਿਊ ਚੈਨਲ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਭਰਾ ਨੂੰ ਕਰੋ ਸਪੋਰਟ। ਜਿਸ ਨੇ ਵੀਰ ਨੇ ਲਾਈਕ, ਕਮੈਂਟ, ਵਿਊ ਵਧਾਉਣੇ ਹੋਣ, ਭਰਾ ਨੂੰ ਕਰੋ ਕੰਟੈਕਟ, ਤੁਹਾਡੇ ਲਾਈਕ, ਕਮੈਂਟ, ਸ਼ੇਅਰ ਵਧਾ ਦਾਂਗੇ ਜੀ।